दो दे दे। दो दे।
कैमरे में।
बोल साचे दरबार की जय।
ਮਹਾਰਾਜ ਜੀ, ਇਧਰ से।
हेलो जी।
ਹਾਂਜੀ ਪ੍ਰਧਾਨ ਜੀ, ਅੱਜ ਆਪਣੇ ਜਗਤ ਗੁਰੂ ਜੀ ਆਏ ਨੇ, ਸ਼ੰਕਰਾਚਾਰਿਆ ਸਵਾਮੀ ਜੀ ਕਾਲੀ ਮਾਤਾ ਮੰਦਿਰ ਵਿਖੇ ਆਏ ਸੀਗੇ, ਉਹਨਾਂ ਦੀ ਫੇਰੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਸ਼ੰਕਰਾਚਾਰਿਆ ਜੀ ਆਏ ਹਾਂ ਅਸੀਂ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ। ਸਾਡੇ ਗਊਸ਼ਾਲਾ ਤੋਂ ਸਤੀਸ਼ ਜੀ ਖੜ੍ਹੇ ਨੇ, ਸਾਡੇ ਪੀਠਾਧੀਸ਼ਵਰ ਖੜ੍ਹੇ ਨੇ ਮਹਾਮਾਈ ਮੰਦਿਰ ਦੇ, ਔਰ ਉਹਨਾਂ ਨੇ ਮੰਦਿਰ ਆਉਣ ਦੀ ਸਾਨੂੰ ਸੂਚਨਾ ਮਿਲੀ ਸੀ। ਕਾਰਜਕ੍ਰਮ 3 ਵਜੇ ਦਾ ਸੀਗਾ, ਲੇਕਿਨ ਉਹਨਾਂ ਦੇ ਲੇਟ ਹੋਣ ਕਰਕੇ ਉਹ ਆਰਤੀ ਦੇ ਟਾਈਮ ਇਸ ਟਾਈਮ ਇਹ ਬਿਰਾਜਮਾਨ ਹੋਏ ਆ ਉਰੇ। ਅਸੀਂ ਸਾਰੇ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਦੇ ਸਾਰੇ ਮੈਂਬਰ ਪਦਾਧਿਕਾਰੀਆਂ ਨੇ ਉਹਨਾਂ ਦਾ ਆਸ਼ੀਰਵਾਦ ਲਿਆ ਔਰ ਮਹਾਮਾਈ ਦੇ ਮੰਦਿਰ ਵਿੱਚ ਉਹਨਾਂ ਨੇ ਮੱਥਾ ਟੇਕ ਕੇ ਮਹਾਮਾਈ ਦਾ ਆਸ਼ੀਰਵਾਦ ਲਿਆ। ਇਹ ਸਵਾਮੀ ਮੁਕਤੇਸ਼ਵਰਾਨੰਦ ਜੀ ਮਹਾਰਾਜ ਹੈ, ਜਿਹੜੇ ਆਪਣੇ ਸ਼ੰਕਰਾਚਾਰਿਆ ਨੇ ਔਰ ਬਹੁਤ ਉੱਚੀ ਪਦਵੀ ਦੇ ਸਾਡੇ ਹਿੰਦੂ ਸਮਾਜ ਦੀ। ਸਾਡਾ ਧਰਮ ਬਣਦਾ, ਸਾਡੀ ਕਰਤੱਵ ਬਣਦਾ ਕਿ ਇਹਨਾਂ ਦਾ ਜਿੱਥੇ ਵੀ ਆਉਣ ਤਾਂ ਉਹਨਾਂ ਦਾ ਭਰਪੂਰ ਸਵਾਗਤ ਹੋਵੇ। ਅੱਜ ਇਹ ਪਟਿਆਲੇ ਹੀ ਰਹਿਣਗੇ। ਕੱਲ੍ਹ ਸਾਡੀ ਅੱਜ ਇਹਨਾਂ ਦੇ ਨਾਲ ਮੀਟਿੰਗ ਸੀਗੀ, ਲੇਕਿਨ ਲੇਟ ਹੋਣ ਕਰਕੇ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਦੇ ਨੇਤਾਵਾਂ ਦੀ ਇਹਨਾਂ ਨਾਲ ਮੀਟਿੰਗ ਨਹੀਂ ਹੋ ਪਾਈ। ਕੱਲ੍ਹ ਨੂੰ ਇਹਨਾਂ ਨੇ ਟਾਈਮ ਦਿੱਤਾ ਹੈ, ਅਸੀਂ ਇਹਨਾਂ ਦੇ ਜਿੱਥੇ ਵੀ ਠਹਿਰੇ ਹੋਏ ਨੇ ਉੱਥੇ ਬੈਠ ਕੇ ਇਹਨਾਂ ਦੇ ਨਾਲ, ਕਿਉਂਕਿ ਹੁਣ ਸ਼ਾਮ ਨੂੰ ਇਹ ਸੂਰਿਆਸਤ ਹੋਣ ਤੋਂ ਬਾਅਦ ਮੌਨ ਵਰਤ ਵੀ ਰੱਖ ਲੈਂਦੇ ਆ ਔਰ ਸੂਰਿਆ ਉਦੈ ਹੋਣ ਦੇ ਨਾਲ ਇਹਨਾਂ ਦਾ ਮੌਨ ਵਰਤ ਖੁੱਲ੍ਹੇਗਾ। ਉਸ ਤੋਂ ਬਾਅਦ ਅਸੀਂ ਸਾਰੇ ਬੈਠ ਕੇ ਇਹਨਾਂ ਦੇ ਨਾਲ ਸਨਾਤਨ ਧਰਮ ਨੂੰ ਕਿਸ ਤਰ੍ਹਾਂ ਅੱਗੇ ਲਿਜਾਇਆ ਜਾ ਸਕੇ, ਉਹਦੇ ਬਾਰੇ ਚਰਚਾ ਕਰਾਂਗੇ।
ਇਹ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਨਾਲ ਜਿਹੜੀ ਮੀਟਿੰਗ ਆ, ਕੋਈ ਖਾਸ ਮੁੱਦਿਆਂ ਤੇ?
ਹਾਂ, ਸਨਾਤਨ ਧਰਮ ਨੂੰ ਲੈ ਕੇ, ਗਊ ਰਕਸ਼ਾ ਨੂੰ ਲੈ ਕੇ, ਜਿਸ ਤਰ੍ਹਾਂ ਗਊ ਰਕਸ਼ਾ ਦਲ ਵਾਲੇ ਔਰ ਚਾਰੋਂ ਸ਼ੰਕਰਾਚਾਰਿਆ ਦੁਆਰਾ ਪਿੱਛੇ ਜਿਹੇ ਆਪਾਂ ਕਾਲੀ ਮਾਤਾ ਮੰਦਿਰ ਇੱਕ ਬਹੁਤ ਵੱਡਾ ਪ੍ਰੈਸ ਕਰੀ ਸੀਗੀ, ਉਹਦੇ ਵਿੱਚ ਵੀ ਗਊ ਮਾਤਾ ਦੇ ਮੁੱਦੇ ਨੂੰ ਲੈ ਕੇ ਜਿਹੜਾ ਚੱਲ ਰਿਹਾ ਹੈਗਾ ਅਭਿਆਨ ਕਿ ਗਊ ਰਕਸ਼ਕ ਜਿਹੜੇ ਹੈ, ਗਊ ਗਊ ਦੂਤ ਬਣਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਪੰਜਾਬ ਦੀ ਜ਼ਿੰਮੇਵਾਰੀ ਸਾਡੇ ਸਤੀਸ਼ ਜੀ ਨੂੰ ਦਿੱਤੀ ਗਈ ਹੈ ਔਰ ਬਾਕੀ ਹੋਰ ਵੀ ਸਾਰੇ ਪੰਜਾਬ 'ਚ ਇਸ ਤਰ੍ਹਾਂ ਹੀ ਸਤੀਸ਼ ਜੀ ਦੀ ਜ਼ਿੰਮੇਵਾਰੀ ਲਈ ਗਈ ਹੈ। ਇਹ ਜਿਹੜੇ ਗਊ ਦੂਤ ਹੈ ਬਣਾਏ ਜਾਣਗੇ ਧਰਮ ਦੀ ਰੱਖਿਆ ਲਈ, ਸਨਾਤਨ ਦੀ ਰੱਖਿਆ ਦੇ ਲਈ।
ਪ੍ਰਧਾਨ ਜੀ, ਤੁਸੀਂ ਵੀ ਜਿਹੜੇ ਇੱਕ ਖਾਸ ਜਿਹੜਾ ਹੈਗਾ ਕੁਰਸੀ ਤੇ ਆਪਣੇ ਜਿਹੜਾ ਹੈਗਾ ਪਦ ਤੇ ਬਿਰਾਜਮਾਨ ਹੋ, ਤੁਸੀਂ ਮਾਨਵਤਾ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਿ ਆਪਸ ਵਿੱਚ ਭਾਈਚਾਰਾ ਜਿਹੜਾ ਹੈ ਕਾਇਮ ਰਹਿ ਸਕੇ?
ਬਿਲਕੁਲ, ਭਾਈਚਾਰਾ ਪੰਜਾਬ ਦੇ ਵਿੱਚ ਬਹੁਤ ਵਧੀਆ ਕਾਇਮ ਹੈ। ਬਹੁਤ ਬਾਹਰੀ ਤਾਕਤਾਂ ਬਾਰ-ਬਾਰ ਕੋਸ਼ਿਸ਼ ਕਰਦੀਆਂ ਰਹਿੰਦੀਆਂ ਕਿ ਪੰਜਾਬ 'ਚ ਭਾਈਚਾਰਾ ਵਿਗੜੇ। ਜਿਸ ਤਰ੍ਹਾਂ ਪਿੱਛੇ ਜਿਹੇ ਤੁਸੀਂ ਦੇਖਿਆ ਕਾਲੀ ਮਾਤਾ ਮੰਦਿਰ 'ਚ ਬੇਅਦਬੀ ਦੀ ਘਟਨਾ ਹੋਈ, ਹੁਣੀ 2 ਕੁ ਦਿਨ ਪਹਿਲਾਂ ਤ੍ਰਿਪੜੀ ਦੇ ਅੰਦਰ ਵੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਪਟਿਆਲਾ ਦਾ ਬਹੁਤ ਸਜਗ ਹੈ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਸਾਰੇ ਬੇਅਦਬੀਆਂ ਹੋਣ ਤੋਂ ਬਚਾਈਆਂ। ਸਤੀਸ਼ ਜੀ।